Part two part two.
ਥੋੜੀ ਸ਼ਾਂਤ।
ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਚੋਣ ਹੋਈ ਹੈ ਜੀ ਪ੍ਰਧਾਨ ਬਣੇ।
ਦੇਖੋ, ਸਭ ਤੋਂ ਪਹਿਲਾਂ ਮੈਂ ਐਮਸੀ ਸਾਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਅੱਜ ਸਿਰਫ ਅੰਜੂ ਚੰਦਰ ਜੀ ਨੂੰ ਪ੍ਰਧਾਨ ਨਹੀਂ ਚੁਣਿਆ ਗਿਆ। ਮੈਂ ਖੁਸ਼ੀ ਦੀ ਗੱਲ ਦੱਸਦੀ ਹਾਂ, ਸਾਰਿਆਂ ਨੂੰ ਪਤਾ ਨਹੀਂ ਹੋਣਾ ਜਿਹੜੇ ਬਾਹਰ ਖੜੇ ਸੀ, ਕਿ ਅੱਜ ਉੱਥੇ ਛੱਬੀ ਜਣੇ ਮੌਜੂਦ ਸੀ, ਛੱਬੀ ਦੇ ਛੱਬੀ ਬੰਦੇ ਨੇ ਵੋਟ ਪਾ ਕੇ ਪ੍ਰਧਾਨ।
Aam Aadmi Party.
ਦੇਖੋ, ਜਿਹੜੀ ਜਿਹੜੀ ਇਹ ਚੋਣ ਹੋਈ ਹੈ ਸਰਬਸੰਮਤੀ ਨਾਲ ਹੋਈ ਆ। ਮੁਕਾਬਲੇ ਦੇ ਵਿੱਚ ਦੂਸਰਾ ਬੰਦਾ ਕੋਈ ਨਹੀਂ ਸੀ ਜਿਹਨੇ ਪ੍ਰਧਾਨ ਬਣਨ ਦੇ ਲਈ ਅਹ, ਹੱਥ ਖੜਾ ਕੀਤਾ ਹੈ। ਅਸੀਂ ਅੰਜੂ ਚੰਦਰ ਦੀ ਅੰ- ਅੰਜੂ ਚੰਦਰ ਜੀ ਦਾ ਨਾਮ ਰੱਖਿਆ ਸੀ, ਸੋ ਸਾਰਿਆਂ ਨੇ ਉਸ ਉਸ ਗੱਲ ਦਾ ਜਿਹੜਾ ਹੈਗਾ ਮਾਣ ਰੱਖਿਆ। ਬਹੁਤ ਬਹੁਤ ਅ, ਦਿਲ ਦੀਆਂ ਗਹਿਰਾਈਆਂ ਤੋਂ ਮੈਂ ਪੂਰੇ ਐਮਸੀ ਸਾਹਿਬਾਨਾਂ ਦਾ ਧੰਨਵਾਦ ਕਰਦੀ ਹਾਂ, ਸਾਡੀ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ ਤੇ ਜਿਨ੍ਹਾਂ ਨੇ ਏਕਤਾ ਦਿਖਾਈ ਆ। ਪਹਿਲਾਂ ਜਦੋਂ ਪ੍ਰਧਾਨ ਨੂੰ ਉਤਾਰਿਆ ਗਿਆ ਉਦੋਂ ਵੀ ਸ਼ਾਂਤੀਪੂਰਵਕ ਵੋਟਾਂ ਹੋਈਆਂ ਸੀ, ਅੱਜ ਤੇ ਕਮਾਲ ਹੀ ਕਰ ਦਿੱਤੀ। ਪੱਚੀ ਬੰਦੇ ਮੌਜੂਦ ਸੀ ਤੇ ਸਾਰੇ ਦੇ ਸਾਰੇ ਹੀ ਅ, ਜਿਹੜੇ ਹੜ ਦੇ ਵਿੱਚ ਵੀ ਜਿਹੜੀ ਆਪਣੀ ਪ੍ਰਧਾਨ ਹੈ ਉਹ ਨਿਯੁਕਤ ਕੀਤੀ ਹੈ। ਮੈਂ ਆਮ ਆਦਮੀ ਪਾਰਟੀ, ਸਾਡੀ ਅ, ਸਮੁੱਚੀ ਲੀਡਰਸ਼ਿਪ, ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਸਾਹਿਬ, ਅ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ ਤੇ ਸਾਡੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ, ਮੈਂ ਪੂਰੀ ਟੀਮ ਅ, ਪਾਰਟੀ ਨੂੰ ਵਧਾਈ ਦਿੰਦੀ ਆ ਕਿ ਅਸੀਂ ਅ, ਖਰੜ ਜਿਹੜੀ ਪੰਜਾਬ ਦੀ ਇੱਕ ਵੱਡੀ ਕਮੇਟੀ ਹੈ, ਅ, ਜਿੱਥੇ ਅਸੀਂ ਨਾ ਸਿਰਫ ਕੋਈ ਮੁਕਾਬਲਾ ਕੀਤਾ, ਸਰਬਸੰਮਤੀ ਦੇ ਨਾਲ ਸਤਾਈ ਵਿੱਚੋਂ ਪੱਚੀ ਬੰਦੇ ਮੌਜੂਦ ਸੀ ਤੇ ਪੱਚੀ ਦੇ ਪੱਚੀਆਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਜਿੱਤੇ ਸੀਗੇ। ਵਾਰਡ ਨੰਬਰ ਸੋਲਾਂ ਤੋਂ ਅੰਜੂ ਚੰਦਰ ਤੇ ਹੁਣ ਐਮਸੀ ਵੀ ਜਿਹੜੇ ਅ, ਪ੍ਰਧਾਨ ਵੀ ਨੇ ਕਮੇਟੀ ਦੇ, ਉਹ ਆਮ ਆਦਮੀ ਪਾਰਟੀ ਦੇ ਨੇ ਤੇ ਮੈਂ ਵਧਾਈ ਦਿੰਨੀ ਆ। ਕੰਮ ਕਿਵੇਂ ਹੁੰਦੇ ਨੇ ਉਹ ਹੁਣ ਅਸੀਂ ਦੱਸ ਦਵਾਂਗੇ। ਹੁਣ ਰੋਕਣ ਟੋਕਣ ਵਾਲਾ ਕੋਈ ਨਹੀਂ। ਜਿਹੜੇ ਕੰਮ ਦੇ ਖਰੜ ਦਾ ਜਿਹੜਾ ਨਾਗਰਿਕ ਜਿਸ ਕੰਮ ਉੱਤੇ ਹੱਥ ਰੱਖੂਗਾ ਉਹ ਕੰਮ ਹੋਣਾ ਸ਼ੁਰੂ ਹੋ ਜਾਣਾ।
ਹਾਈ ਕੋਰਟ ਨੇ ਨਕਸ਼ੇ ਬੰਦ ਕੀਤੇ ਹੋਏ ਤੇਈ ਨੌ ਤੱਕ, ਕੀ ਕਹੋਗੇ ਖਰੜ ਦੇ ਡਿਵੈਲਪਮੈਂਟ ਕਿੱਦਾਂ ਹੋਏਗੀ?
ਦੇਖੋ, ਅਸੀਂ ਹਾਈ ਕੋਰਟ ਨੂੰ ਅਪੀਲ ਕਰਦੇ ਹਾਂ ਵੀ ਬਹੁਤ ਸਾਰੇ ਜਿਹੜੇ ਆਮ ਲੋਕ ਨੇ ਇਹ ਨਕਸ਼ੇ ਬੰਦ ਕਰਨ ਨਾਲ ਸਫਰ ਹੁੰਦੇ ਨੇ, ਇਮੋਸ਼ਨਲੀ ਡੈਮੇਜ। ਸਾਡੇ ਐਮਸੀ ਸਾਹਿਬਾਨ ਸਾਰੇ ਹੀ ਪ੍ਰਧਾਨ ਨੇ, ਜਿਨ੍ਹਾਂ ਉਹਨਾਂ ਨੇ ਅੱਜ ਇਹ ਉਮੀਦ ਦਿਖਾਈ ਹੈ, ਮਾਣ ਜਤਾਇਆ, ਜਿਨ੍ਹਾਂ ਲੋਕਾਂ ਨੇ ਪਹਿਲਾਂ ਹੀ ਐਮਐਲਏ ਬਣਾਤਾ ਸੀ ਤੇ ਅ, ਕੰਮ ਹੈ ਜਿਹੜੇ ਉਹ ਕੱਲ ਤੋਂ ਗਤੀ ਨਾਲ ਹੋਣੇ ਸ਼ੁਰੂ ਹੋ ਜਾਣੇ ਆ। ਹੁਣ ਹੌਲੀ ਸੋਲੀ ਜਿਹੜੀ ਸਰਕਾਰ।
ਖਰੜ ਵਾਸੀਆਂ ਨੂੰ ਵਧਾਈ ਦਿੰਦੀ ਹਾਂ।
ਮੈਡਮ, ਸਮਾਂ ਥੋੜਾ ਹੈ ਜੀ, ਸਮਾਂ ਥੋੜਾ ਹੈ ਜੀ, ਪ੍ਰਧਾਨ ਜਿਹੜੇ ਬਣਾਤੇ।
ਗੈਰ ਹਾਜ਼ਰ ਕੌਣ ਸੀਗਾ? ਗੈਰ ਹਾਜ਼ਰ, ਗੈਰ ਹਾਜ਼ਰ ਕੌਣ ਸੀ?